ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੀਜ ਦੀ ਸੁਧਾਈ ਕਰਾਂਗੇ, ਕਿਉਂਕਿ ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਬੀਜ ਸੋਧਣਾ ਬਹੁਤ ਜ਼ਰੂਰੀ ਹੈ। ਅਤੇ ਇਸ ਦੀ ਸੁਧਾਈ ਦੇ ਵਿੱਚ ਆਪਾਂ ਨੂਣ ਅਤੇ ਪਾਣੀ ਦੀ ਵਰਤੋਂ ਕਰਕੇ ਬੀਜ ਦੀ ਸੁਧਾਈ ਕਰਾਂਗੇ। ਆਪਾਂ ਪਹਿਲਾਂ ਇੱਕ ਆਲੂ ਸਿੱਟ ਲਿਆ ਢੋਲ ਦੇ ਵਿੱਚ ਅਤੇ ਉਦੋਂ ਤੱਕ ਆਪਾਂ ਇਸ ਢੋਲ ਦੇ ਵਿੱਚ ਲੂਣ ਪਾ ਕੇ ਘੋਲੀ ਜਾਵਾਂਗੇ ਜਦੋਂ ਤੱਕ ਆਲੂ ਹੈ ਜਿਹੜਾ ਉਹ ਤੈਰ ਕੇ ਉੱਪਰ ਨਹੀਂ ਆ ਜਾਂਦਾ। ਅਤੇ ਹੌਲੀ ਹੌਲੀ ਜਦੋਂ ਆਪਾਂ ਲੂਣ ਘੋਲਦੇ ਜਾਵਾਂਗੇ, ਯਾਨੀ ਕਿ 50 ਕੁ ਲੀਟਰ ਦੇ ਵਿੱਚ ਇਹ ਮੰਨ ਕੇ ਚੱਲੋ ਕਿ 6 ਥੈਲੀਆਂ ਲੂਣ ਦੀਆਂ ਪੈ ਜਾਂਦੀਆਂ ਨੇ ਪਾਣੀ 50 ਲੀਟਰ ਪਾਣੀ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਜੀਰੀ ਜਾਂ ਝੋਨੇ ਦਾ ਬੀਜ ਪਾਵਾਂਗੇ ਅਤੇ ਇਸ ਨੂੰ ਵੀ ਚੰਗੇ ਤਰੀਕੇ ਨਾਲ ਪਾਣੀ ਦੇ ਵਿੱਚ ਡੁਬੋ ਦਾਂਗੇ ਅਤੇ ਇਸ ਨੂੰ ਕੁਛ ਸਮੇਂ ਤੱਕ ਹਿਲਾਵਾਂਗੇ ਅਤੇ ਉਸ ਤੋਂ ਬਾਅਦ ਜਿਹੜਾ ਮਾੜਾ ਬੀਜ ਹੈ, ਕੋਈ ਬਿਮਾਰੀ ਗ੍ਰਸਤ ਬੀਜ ਹੈ, ਉਹ ਸਾਰਾ ਪਾਣੀ ਦੇ ਉੱਪਰ ਤੈਰਨ ਲੱਗ ਜੂਗਾ। ਹਾਲਾਂਕਿ ਆਪਾਂ ਇਹ ਸਾਦੇ ਪਾਣੀ ਦੇ ਵਿੱਚ ਵੀ ਬੀਜ ਨੂੰ ਭਿਉਂ ਕੇ ਮਾੜਾ ਬੀਜ ਕੱਢ ਸਕਦੇ ਹਾਂ, ਉਹ ਉੱਪਰ ਤੈਰਨ ਲੱਗ ਜੂਗਾ। ਪਰ ਜੇ ਆਪਾਂ ਇਹਦੇ 'ਚ ਲੂਣ ਪਾ ਦਿੰਦੇ ਹਾਂ ਤਾਂ ਇਹ ਵਧੀਆ ਤਰੀਕੇ ਨਾਲ ਬੀਜ ਦੀ ਸੁਧਾਈ ਹੋ ਜਾਂਦੀ ਹੈ। ਤਾਂ ਹੁਣ ਇੱਥੇ ਇੱਕ ਪ੍ਰਸ਼ਨ ਵੀ ਆਉਂਦਾ ਵੀ ਆਲੂ ਜਾਂ ਜਿਹੜਾ ਬੀਜ ਹੈ ਉਹ ਪਾਣੀ ਦੇ ਉੱਪਰ ਕਿਉਂ ਤੈਰਨ ਲੱਗ ਜਾਂਦਾ? ਤਾਂ ਇਹਦੇ 'ਚ ਜਦੋਂ ਆਪਾਂ ਲੂਣ ਪਾਣੀ ਦੇ ਵਿੱਚ ਘੋਲਦੇ ਹਾਂ ਤਾਂ ਪਾਣੀ ਦੀ ਸੰਘਣਤਾ ਵੱਧ ਜਾਂਦੀ ਹੈ। ਪਾਣੀ ਦੀ ਸੰਘਣਤਾ ਵਧਣ ਦੇ ਨਾਲ ਜਿਹੜੇ ਥੋਥੇ ਬੀਜ ਹੁੰਦੇ ਨੇ ਜਾਂ ਜਿਹੜੇ ਉੱਲੀ ਗ੍ਰਸਤ ਬੀਜ ਹੁੰਦੇ ਨੇ ਜਾਂ ਬਿਮਾਰੀ ਵਾਲੇ ਬੀਜ ਹੁੰਦੇ ਨੇ, ਜਾਂ ਜਿਵੇਂ ਪਹਿਲਾਂ ਆਪਾਂ ਆਲੂ ਉੱਪਰ ਤੈਰਨ ਲੱਗ ਗਿਆ ਤੀ, ਤਾਂ ਉਹ ਸਾਰੀਆਂ ਚੀਜ਼ਾਂ ਪਾਣੀ ਦੇ ਉੱਪਰ ਤੈਰਨ ਲੱਗ ਜਾਂਦੀਆਂ ਨੇ ਪਾਣੀ ਦੀ ਸੰਘਣਤਾ ਵੱਧ ਜਾਣ ਦੇ ਨਾਲ। ਅਤੇ ਆਹ ਦੇਖੋ ਹੁਣ ਆਹ ਆਪਣਾ ਬੀਜ ਹੈ ਜਿਹੜਾ ਉਹ ਤਿਆਰ ਹੋ ਗਿਆ। ਅਤੇ ਇਸ ਦੇ ਵਿੱਚ ਪਾਣੀ ਦੇ ਵਿੱਚੋਂ ਕੱਢਣ ਤੋਂ ਬਾਅਦ ਤਿੰਨ ਕੁ ਵਾਰ ਆਪਾਂ ਇਸ ਨੂੰ ਸਾਦੇ ਪਾਣੀ ਦੇ ਵਿੱਚ ਦੀ ਕੱਢ ਲਾਂਗੇ ਤਾਂ ਕਿ ਜਿਹੜਾ ਲੂਣ ਦਾ ਪ੍ਰਭਾਵ ਉਹ ਬੀਜ ਤੋਂ ਖਤਮ ਹੋ ਜੇ। ਅਤੇ ਆਹ ਹੁਣ ਆਪਾਂ ਬੀਜ ਦੇਖ ਰਹੇ ਹਾਂ, ਆਹ ਦੇਖੋ, ਆਹ ਤੁਹਾਡੇ ਸਾਹਮਣੇ ਬੀਜ ਜਿਹੜਾ ਉਹ ਸੋਧਿਆ ਹੋਇਆ ਕਿੱਡਾ ਸਾਫ਼ ਬੀਜ ਹੈ। ਅਤੇ ਆਹ ਦੂਸਰੇ ਪਾਸੇ ਇਹਦੇ ਨਾਲ ਹੀ ਇਹਦੇ ਵਿੱਚੋਂ ਜਿਹੜਾ ਮਾੜਾ ਬੀਜ ਉਹ ਨਿਕਲਿਆ। ਅਤੇ ਇਹੀ ਪਾਣੀ ਨੂੰ ਆਪਾਂ ਇਹਦੇ ਵਿੱਚੋਂ ਬੀਜ ਸਾਰਾ ਕੱਢ ਕੇ ਉਸ ਤੋਂ ਬਾਅਦ ਵੱਖ-ਵੱਖ ਕਿਸਮਾਂ ਦੇ ਬੀਜ ਨੂੰ ਸੋਧਣ ਲਈ ਆਪਾਂ ਇਹੀ ਪਾਣੀ ਦੀ ਵਰਤੋਂ ਕਰ ਸਕਦੇ ਹਾਂ, ਤਾਂ ਕਿ ਆਪਾਂ ਜ਼ਿਆਦਾ ਪਾਣੀ ਅਤੇ ਜ਼ਿਆਦਾ ਲੂਣ ਹੈ ਜਿਹੜਾ ਉਹ ਵੇਸਟ ਨਾ ਕਰੀਏ ਅਤੇ ਪਾਣੀ ਦੀ ਬੱਚਤ ਕਰੀਏ। ਤਾਂ ਇਸ ਤਰੀਕੇ ਨਾਲ ਆਪਾਂ ਬੀਜ ਦੀ ਬਹੁਤ ਵਧੀਆ ਸੁਧਾਈ ਕਰ ਸਕਦੇ ਹਾਂ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।